ਇਹ ਕਿੰਨੇ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਆ ਤੁਸੀਂ?
ਗੁਰਨਾਮ ਸਿੰਘ, ਪਿੰਡ ਪੋਜੋਕੇ ਉਤਾੜ।
ਮਾਈਕ ਨੇੜੇ ਕਰਕੇ ਉੱਚੀ ਬੋਲਣਾ।
ਗੁਰਨਾਮ ਸਿੰਘ, ਪਿੰਡ ਪੋਜੋਕੇ ਉਤਾੜ ਹੈ। ਜੈ ਮਸੀਹ ਪਾਪਾ ਐਂਡ ਮੰਮਾ ਜੀ ਨੂੰ, ਆਏ ਹੋਏ ਕਲੀਸਿਆ ਨੂੰ ਜੈ ਮਸੀਹ। ਸਾਡੀ ਗਵਾਹੀ ਇਹ ਹੈ ਕਿ ਸਾਡੇ 3 ਸਾਲਾਂ ਤੋਂ ਕੋਈ ਬੇਬੀ ਨਹੀਂ ਸੀ। ਹੁਣ ਮੇਰੀ ਵਾਈਫ ਪ੍ਰੈਗਨੈਂਟ ਹੈ।
ਬੱਚਾ ਕਿਉਂ ਨਹੀਂ ਹੈਗਾ ਸੀ? ਕੀ ਬਿਮਾਰੀ ਦਾ ਕਰਕੇ ਕੋਈ ਜਾਂ ਕੀ ਕਾਰਨ ਸੀ?
ਪਾਪਾ ਜੀ, ਸਕੈਨਿੰਗ ਕਰਾਈ ਸੀ, ਉਹਦੇ ਵਿੱਚ Egg ਨਹੀਂ ਸਹੀ ਤਰ੍ਹਾਂ ਬਣਦੇ ਸਨ ਯੂਟਰਸ ਵਿੱਚ।
ਤੇ ਡਾਕਟਰ ਕੀ ਕਹਿੰਦੇ ਸੀ?
ਡਾਕਟਰ ਕਹਿੰਦੇ ਸੀ ਤੁਹਾਨੂੰ ਦਵਾਈ ਖਾਣੀ ਪੈਣੀ ਹੈ।
ਅੱਛਾ, ਤੇ 3 ਸਾਲ ਫਿਰ ਖਾਧੀਆਂ ਨਹੀਂ ਦਵਾਈਆਂ?
ਹਾਂਜੀ, ਖਾਧੀਆਂ ਨੇ ਬਹੁਤ ਦਵਾਈਆਂ। ਤਿੰਨ ਤੋਂ ਚਾਰ ਡਾਕਟਰ ਬਦਲੇ, ਪਰ ਕੋਈ ਫਾਇਦਾ ਨਹੀਂ ਹੋਇਆ।
ਪ੍ਰੈਗਨੈਂਸੀ ਮਤਲਬ ਇੱਕ ਵਾਰੀ ਵੀ ਨਹੀਂ ਹੋਈ ਕਿ ਹੋਈ ਆ ਕਦੀ?
ਨਹੀਂ ਹੋਈ ਸੀ, ਕਦੇ ਵੀ ਨਹੀਂ ਹੋਈ।
ਅੱਛਾ।
ਆਂਡੇ ਨਹੀਂ ਬਣਦੇ ਸਨ।
ਆਂਡਾ ਬਣਦਾ ਹੀ ਨਹੀਂ, Egg ਨਹੀਂ ਬਣਦਾ ਤੇ ਬੇਬੀ ਕਿੱਥੋਂ ਪੈਦਾ ਹੋਣਾ? ਕਿੱਦਾਂ ਦੇ ਹਾਲਾਤ ਸੀ ਘਰ ਦੇ ਔਰ ਕੌਣ ਲੈ ਕੇ ਆਇਆ ਇੱਥੇ ਮਖੂ ਭਵਨ?
ਇੱਥੇ ਸਾਡੇ ਚਾਚਾ ਜੀ ਨੇ ਸਾਨੂੰ ਸੱਦਾ ਪੱਤਰ ਦਿੱਤਾ।
ਅੱਛਾ, ਸੱਦਾ ਪੱਤਰ ਵਾਲਿਓ ਵੇਖ ਲਓ ਕੀ ਕਰ ਰਹੇ ਆ। ਇੱਕ ਸੱਦਾ ਪੱਤਰ ਤੁਹਾਡਾ ਕਿਸੇ ਦੀਆਂ ਪੀੜ੍ਹੀਆਂ ਹੀ ਬਦਲ ਦੇਗਾ। ਉਹ ਸੱਦਾ ਪੱਤਰ ਨੂੰ ਐਵੇਂ ਕਿਵੇਂ ਨਾ ਸਮਝੋ, ਹੁਣ ਆ ਗਿਆ ਕ੍ਰਿਸਮਸ ਦੇ ਤੇ ਜੁਟ ਜਾਓ ਲੋਕਾਂ ਦੇ ਘਰਾਂ 'ਚ ਖੁਸ਼ੀਆਂ ਲਿਆਉਣ ਲਈ। ਅੱਛਾ, ਸੱਦਾ ਪੱਤਰ ਮਿਲਿਆ, ਆ ਗਏ।
ਹਾਂਜੀ ਪਾਪਾ ਜੀ, ਅਸੀਂ ਪਹਿਲੇ ਦਿਨ ਇੱਥੇ ਆਏ ਭਵਨ ਵਿੱਚ। ਪਾਪਾ ਜੀ, ਤੁਸੀਂ ਲੇ ਹੈਂਡ ਦੇ ਦੌਰਾਨ ਦੱਸਿਆ ਕਿ ਬੱਚੇ ਨੂੰ ਦੁਸ਼ਟ ਆਤਮਾ ਨੇ ਰੋਕਿਆ ਹੈ, ਇਸ ਕਰਕੇ ਕੁੱਖ ਫੜੀ ਹੋਈ ਹੈ।
ਹਾਂ।
ਅਸੀਂ ਫਿਰ ਲਗਾਤਾਰ ਹਰ ਸੰਡੇ ਮਹਾ ਸਾਮਰਥ ਵਿੱਚ ਆਉਂਦੇ ਰਹੇ। ਇਸੇ ਤਰ੍ਹਾਂ ਅਸੀਂ 11 ਮਹੀਨੇ ਇਸੇ ਤਰ੍ਹਾਂ ਭਵਨ ਵਿੱਚ ਆਉਂਦੇ ਰਹੇ।
ਅੱਛਾ।
ਸਾਡਾ ਡਿਲੀਵਰੈਂਸ ਹੁੰਦਾ ਰਿਹਾ ਹਰ ਸੰਡੇ।
ਹਾਂ।
ਉਸ ਤੋਂ ਬਾਅਦ 6 ਅਗਸਤ ਦਿਨ ਮੰਗਲਵਾਰ ਬੇ ਔਲਾਦ ਜੋੜਿਆਂ ਦੀ ਮੀਟਿੰਗ ਸੀ।
ਹਾਂ, 6 ਅਗਸਤ ਨੂੰ, ਯਾਦ ਆ ਸਾਰਿਆਂ ਨੂੰ? ਦੇਖਾਂਗੇ ਇਹਨਾਂ ਦੀ ਵੀਡੀਓ। 6 ਅਗਸਤ ਦਿਨ ਮੰਗਲਵਾਰ। ਹਾਂ, ਕੀ ਹੋਇਆ ਉਦੋਂ?
ਉਸ ਦਿਨ ਮੀਟਿੰਗ ਸੀ, ਪਾਪਾ ਜੀ ਨੇ ਸ਼ਬਦ ਬੋਲੇ ਸਨ, ਜਿਨ੍ਹਾਂ ਘਰਾਂ ਵਿੱਚ ਬੇਬੀ ਨਹੀਂ ਹਨ, ਉਹਨਾਂ
ਸਪੈਸ਼ਲ ਪ੍ਰੇਅਰ ਹੀ ਉਹਨਾਂ ਲਈ ਸੀ ਔਰ ਬੇਬੀ ਇੰਪਾਰਟ ਕੀਤੇ ਜਾ ਰਹੇ ਸੀ।
ਪਾਪਾ ਜੀ ਨੇ ਬੇਬੀ ਇੰਪਾਰਟ ਕੀਤਾ। ਪਾਪਾ ਜੀ ਨੇ ਕਿਹਾ, ਘਰ ਜਾ ਕੇ ਚੈੱਕ ਕਰਨਾ, ਤੁਹਾਡੇ ਗਰਭ ਵਿੱਚ ਬੇਬੀ ਆ ਚੁੱਕੇ ਹਨ।
ਹਾਂ।
ਤੇ ਅਸੀਂ ਫਿਰ ਇੱਥੋਂ ਸਵੇਰੇ
ਜਦੋਂ ਇਹ ਬੋਲਿਆ ਮੈਂ, ਉਦੋਂ ਵਿਸ਼ਵਾਸ ਹੋਇਆ ਸੀ? ਕੀ ਚੱਲਦਾ ਸੀ ਮਨ 'ਚ?
ਪਾਪਾ ਜੀ, ਸਾਨੂੰ ਜਮਾਂ ਹੀ ਵਿਸ਼ਵਾਸ ਨਹੀਂ ਹੋਇਆ ਸੀ, ਇਸ ਤਰ੍ਹਾਂ ਤਾਂ ਹੋ ਹੀ ਨਹੀਂ ਸਕਦਾ ਕਦੇ ਵੀ।
ਅੱਛਾ।
ਪਰ ਸਾਨੂੰ ਇਹ ਇੰਨਾ ਵਿਸ਼ਵਾਸ ਸੀ, ਪਾਪਾ ਜੀ ਦੇ ਸ਼ਬਦ ਕਦੇ ਵਿਅਰਥ ਨਹੀਂ ਜਾਂਦੇ।
ਅੱਛਾ।
ਅਸੀਂ ਸਵੇਰੇ ਇੱਥੋਂ 4-5 ਵਜੇ ਘਰ ਪਹੁੰਚੇ।
ਹਾਂ।
ਕੁਝ ਸਮਾਂ ਰੈਸਟ ਕੀਤੀ।
ਹਾਂ।
ਤੇ ਫਿਰ 10 ਵੱਜ ਕੇ 45 ਮਿੰਟ ਤੇ ਉਹ ਜਿਹੜੀ ਪ੍ਰੈਗਨੈਂਸੀ ਟੈਸਟ ਕਿੱਟ ਹੁੰਦੀ ਹੈ, ਉਹਦੇ ਨਾਲ ਚੈੱਕ ਕੀਤਾ ਤਾਂ ਉਹ ਗੁਲਾਬੀ ਜਿਹੀ ਲਾਈਨਾਂ ਸਾਡੇ ਵੀ ਆਈਆਂ ਹੋਈਆਂ ਸਨ।
ਹਾਲੇਲੂਇਆ। ਤੇਰਾ ਮਹਾ ਅਭਿਸ਼ੇਕ ਖੁਦਾ।
मोजिज़े करता है।
ਤੇਰਾ
अभिषेक खुदा बड़े मोजिज़े करता है।
ਬੜੇ ਮੌਜਜ਼ੇ
करता है।
ਬੜੇ ਮੌਜਜ਼ੇ
करता है।
6 ਅਗਸਤ ਦੀ ਰਾਤ ਜਦੋਂ ਪ੍ਰੇਅਰ ਹੋ ਰਹੀ ਸੀ ਸਾਰਿਆਂ ਦੇ ਅੰਦਰ, ਪ੍ਰੇਅਰ ਕਰਦਾ ਕਰਦਾ ਜਦੋਂ ਮੈਂ ਇਹਨਾਂ ਤੱਕ ਪਹੁੰਚਿਆ ਤੇ ਪਰਮੇਸ਼ਰ ਨੇ ਮੈਨੂੰ ਕਿਹਾ, ਬੇਬੀ ਕਰ ਦੇ ਇੰਪਾਰਟ ਹੁਣ, ਉਹ ਦੁਸ਼ਟ ਆਤਮਾ ਨੂੰ ਰਿਮੂਵ ਕਰ ਦੇ ਤੇ ਬੇਬੀ ਇੰਪਾਰਟ ਕਰ ਦੇ ਗਰਭ ਦੇ ਅੰਦਰ, ਹੁਣੇ ਹੀ ਬੱਚਾ ਆਏਗਾ। ਔਰ
ਪਾਪਾ ਜੀ, ਸਾਨੂੰ ਜਮਾਂ ਹੀ ਨਹੀਂ ਯਕੀਨ ਹੋ ਰਿਹਾ ਸੀ, ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ। ਪਾਪਾ ਜੀ, ਫਿਰ ਤੁਹਾਨੂੰ ਅਸੀਂ ਕਾਲ ਕੀਤੀ। ਪਾਪਾ ਜੀ, ਫਿਰ ਅਸੀਂ ਬਹੁਤ ਖੁਸ਼ੀ ਨਾਲ ਆਨੰਦਿਤ ਹੋਏ ਪਾਪਾ।
ਇਹ ਆਪਣੀ ਘਰ ਵਾਲੀ ਨੂੰ ਕਹਿ ਰਿਹਾ। ਰਾਤ ਜਦੋਂ ਪ੍ਰੇਅਰ ਕਰਾ ਕੇ ਚਲੇ ਗਏ, ਸੌਂ ਗਏ, ਉੱਠੇ, ਇਹਨੇ ਕਿਹਾ ਆਪਾਂ ਟੈਸਟ ਕਰੀਏ। ਉਹਨਾਂ ਨੇ ਕਿਹਾ ਸੀ ਤੁਸੀਂ ਟੈਸਟ ਕਰਿਓ, ਕਿਹਾ ਤਾਂ ਹੈਗਾ ਬੇਬੀ ਗਰਭ ਚ ਆ ਗਏ ਆ, ਕਰੀਏ। ਕਹਿੰਦੇ ਇਸ ਤਰ੍ਹਾਂ ਕਿਵੇਂ ਹੋ ਸਕਦਾ, ਐਵੇਂ ਪਤਾ ਨਹੀਂ ਕਿਵੇਂ ਜੋਸ਼ ਜੋਸ਼ ਚ ਉੱਥੇ ਕਹੀ ਜਾਂਦੇ ਆ ਕਿ ਬੇਬੀ ਗਰਭ ਚ ਆ ਗਿਆ। ਹੁਣੇ ਚੈੱਕ ਕੀਤਾ ਉੱਥੇ, ਕਹਿੰਦੇ ਇਦਾਂ ਨਹੀਂ ਹੁੰਦਾ ਹੁੰਦਾ। ਪਰ ਇਹਦੇ ਵਾਈਫ ਜਿੱਦ ਕੀਤੀ ਕਿ ਕਰੀਏ ਕਰੀਏ ਟੈਸਟ। ਔਰ 11 ਵਜੇ 10:45 ਤੇ ਜਦੋਂ ਟੈਸਟ ਕੀਤਾ, ਦੋਨਾਂ ਦੀਆਂ ਅੱਖਾਂ ਖੁੱਲੀਆਂ ਰਹਿ ਗਈਆਂ ਕਿ ਵਾਹ। ਉਸੇ ਟਾਈਮ ਮੈਨੂੰ ਕਾਲ ਆਈ, ਪਾਪਾ ਜੀ ਇਦਾਂ, ਮੈਂ ਤਾਂ ਮੈਨੂੰ ਮਾਫ ਕਰਿਓ, ਮੈਨੂੰ ਆਹ ਹੋ ਗਿਆ, ਮੈਂ ਤੇ ਵਿਸ਼ਵਾਸ ਨਹੀਂ ਸੀ ਕਰਦਾ। ਪਰ ਇੱਕ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹਨਾਂ ਦੀ ਕਿ ਜਦੋਂ ਇਹਨਾਂ ਨੇ ਆਉਣਾ ਸ਼ੁਰੂ ਕੀਤਾ, ਉਦੋਂ ਇੱਕ ਮਨ ਇਕਜੁੱਟ ਹੋ ਗਏ। ਪਰਿਵਾਰ ਹਾਲੇ ਵੀ ਨਹੀਂ ਮੰਨਦਾ ਇਹਨਾਂ ਦਾ।
ਹਾਂਜੀ।
ਪਰਿਵਾਰ ਹਾਲੇ ਵੀ ਨਹੀਂ ਮੰਨਦਾ, ਪ੍ਰਭੂ ਯਿਸੂ ਕੋਲੇ ਨਹੀਂ ਆਏ। ਉਹ ਅਨੰਤ ਜੀਵਨ ਉਹਨੇ ਪਾਉਣਾ ਜਿਹੜਾ ਚੁਣਿਆ ਹੋਇਆ। ਉਹ ਹਾਲੇ ਵੀ ਨਹੀਂ ਪ੍ਰਭੂ 'ਚ। ਉਹ ਹੈਰਾਨ ਆ, ਸੁਣਨਾ ਇਸ ਚੀਜ਼ ਤੋਂ ਕਿ ਇਹ ਹਾਲੇ ਵੇਖਦੇ ਆ ਜਦੋਂ ਬੱਚਾ ਹੋਊਗਾ, ਹਾਲੇ ਉਹਨਾਂ ਨੂੰ ਵੀ ਯਕੀਨ ਨਹੀਂ ਹੋ ਰਿਹਾ। ਪਰ ਇਹ ਲਗਾਤਾਰ ਬਣੇ ਰਹੇ ਮਹਾਸਮਰਤ ਦੇ ਅੰਦਰ। ਇੱਕ ਬਹੁਤ ਵੱਡੀ ਸਭਾ ਉੱਥੇ ਹੋਈ, ਉਹ ਭਾਈ ਸੁਰਜੀਤ ਨੇ ਉਹਨੇ ਕਰਾਈ ਹੈ ਸਭਾ, ਉਹਦੇ ਵਿੱਚ ਸ਼ਾਮਿਲ ਸੀਗੇ। ਔਰ ਬੱਸ ਆਉਂਦੀ ਆ ਉੱਥੋਂ ਭਰ ਕੇ ਲੈ ਕੇ ਆਉਂਦੇ ਆ, ਸੰਗਤ ਦੀ ਸੇਵਾ ਕਰਨ ਲੱਗੇ ਕਿ ਆਪਾਂ ਲੋਕਾਂ ਨੂੰ ਛੁਡਾਉਣਾ ਜੀ। ਮੈਂ ਇਹਨੂੰ ਪੁੱਛਿਆ ਕਿ ਬੱਚਾ, ਕਹਿੰਦੇ ਕੋਈ ਨਹੀਂ, ਹੁਣ ਸਾਨੂੰ ਰੱਬ ਮਿਲ ਗਿਆ ਜੀ, ਬੱਚਾ ਤੇ ਮਿਲ ਹੀ ਜਾਣਾ, ਰੱਬ ਮਿਲ ਗਿਆ ਕਹਿੰਦੇ। ਮੈਂ ਕਿਹਾ ਜੇ ਇਹ ਸ਼ਬਦ ਹੈ ਨਾ ਭਾਈ ਗੁਰਨਾਮ, ਤੇ ਫਿਰ ਬੱਚਾ ਵੀ ਆ ਰਿਹਾ, ਕਿਉਂਕਿ ਜਿਹਨੇ ਰੱਬ ਨੂੰ ਫੜ ਲਿਆ। ਇਹ ਜ਼ਿਆਦਾ
ਚਲੋ ਚਲੋ ਚਲੋ।
ਜ਼ਿਆਦਾ ਜ਼ਰੂਰੀ ਦਾਤਾ ਨਹੀਂ ਹੈ, ਜ਼ਿਆਦਾ ਜ਼ਰੂਰੀ ਦਾਤਾ ਹੈ ਭਾਈ। ਜਦੋਂ ਉਹ ਆ ਗਿਆ, ਦਾਤਾਂ ਤੇ ਆਪੇ ਅੱਗੇ ਪਿੱਛੇ ਹੋਣੀਆਂ। ਇਹਨਾਂ ਨੇ ਲੋਕਾਂ ਨੂੰ ਬਚਾਉਣਾ ਸ਼ੁਰੂ ਕੀਤਾ। ਪਰ ਪਰਮੇਸ਼ਵਰ ਨੇ ਜਦੋਂ ਕਿਹਾ ਸਪੈਸ਼ਲ ਕਰ ਬੇਬੀ ਬਲੇਸਿੰਗ ਵਾਲਿਆਂ ਲਈ ਪ੍ਰੇਅਰ, 6 ਅਗਸਤ, ਹੁਣ ਦਿਖਾਓ ਵੀਡੀਓ।
ਚਲੋ, ਚਲੋ, ਚਲੋ।
ਆਇਆ ਮਹਾ ਅਭਿਸ਼ੇਕ।
ਨਿਕਲ ਬਾਹਰ, ਨਿਕਲ, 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 ਨਿਕਲ। ਇਹਨਾਂ ਦੇ ਗਰਭ ਚੋਂ ਨਿਕਲ। ਮੇਰਾ ਯਹੋਵਾ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦਾ। ਚੱਲ ਇਹਦੇ ਗਰਭ ਚੋਂ, ਤੈਨੂੰ ਰਿਮੂਵ ਕਰਦਾ, ਬੇਬੀ ਇੰਪਾਰਟ ਕਰਦਾ। ਫ੍ਰੀ। ਚੱਲ ਸਦਾ ਕੇ ਲਈ।
ਉਹ ਦੁਸ਼ਟ ਆਤਮਾ ਛੱਡ ਕੇ ਗਈ ਔਰ ਬੇਬੀ ਉਸੇ ਰਾਤ ਹੀ ਗਰਭ ਚ ਆਇਆ। ਸਵੇਰੇ ਜਾ ਕੇ ਚੈੱਕ ਕੀਤਾ, ਉਹ ਲਾਈਨਾਂ ਉਦਾਂ ਹੀ ਆਈਆਂ ਹੋਈਆਂ ਸਨ। ਔਰ ਅੱਜ ਸਕੈਨ ਨਾਲ ਲੈ ਕੇ ਆਏ ਆ, ਜਿਹਦੇ ਚ ਦੱਸ ਰਹੀਆਂ ਸਕੈਨਾਂ ਕਿ ਇਹਨਾਂ ਦੇ ਪੇਟ 'ਚ ਬੱਚਾ ਆ, ਉਹ ਪੂਰਾ ਤੰਦਰੁਸਤ ਆ, ਉਹਦੀ ਹਾਰਟ ਬੀਟ, ਉਹਦਾ ਸਾਰਾ ਕੁਝ ਬਿਲਕੁਲ ਸਹੀ ਹੈ ਔਰ ਪੂਰੇ ਟਾਈਮ ਤੇ ਇਹ ਆਪਣੇ ਸੁੰਦਰ ਬੇਬੀ ਨੂੰ ਜਨਮ ਦੇਣ ਜਾ ਰਹੇ। ਉਹ ਵੀ 3 ਸਾਲਾਂ ਦੇ ਬਾਅਦ। ਕਿਹੜੇ ਹਾਲਾਤਾਂ 'ਚ? ਜਦੋਂ Egg ਨਹੀਂ ਬਣਦਾ। Egg ਨਾ ਬਣਨ ਦਾ ਮਤਲਬ ਕਦੇ ਬੱਚਾ ਹੋਣਾ ਹੀ ਨਹੀਂ। ਕਿਸੇ ਨੂੰ ਵੀ ਪੁੱਛ ਲਓ ਡਾਕਟਰ ਨੂੰ ਜਾ ਕੇ ਕਿ ਜਿਹਦਾ Egg ਨਹੀਂ ਬਣਦਾ, ਬੱਚਾ ਹੋ ਜੂ ਜੀ? ਉਹ ਦੱਸਣਗੇ ਕਦੇ ਨਹੀਂ ਹੋਣਾ। ਪਰ ਮਹਾਸਾਮਰਥ ਦੇ ਅੰਦਰ ਇਹ ਇੱਕ ਗਿਫਟ ਆ। ਮੈਂ ਕਿਹਾ ਸੀਗਾ ਉਸ ਦਿਨ, ਸ਼ਬਦ ਪਰਮੇਸ਼ਵਰ ਨੇ ਜਿਹੜਾ ਬੋਲਿਆ ਕਿ ਮੇਰਾ ਯਹੋਵਾ ਪਰਮੇਸ਼ਵਰ ਬੇਔਲਾਦ ਤੀਵੀਂ ਦਾ ਘਰ ਵਸਾਉਂਦਾ ਤੇ ਉਹਨੂੰ ਬੱਚਿਆਂ ਦੀ ਮਾਂ ਬਣਾ ਕੇ ਆਨੰਦ ਕਰਦਾ। ਕਿਹਾ ਸੀ, ਬੋਲੋ ਸ਼ਬਦ ਨੂੰ ਰੋਜ਼, ਔਰ ਉਹ ਪੂਰੇ ਕਰ ਰਿਹਾ ਪਰਮੇਸ਼ਵਰ। ਅੱਜ ਵੀ ਜਿਹੜੇ ਬੇਬੀ ਤੋਂ ਵਾਂਝੇ ਆ, ਉਹ ਵਾਂਝੇ ਨਹੀਂ ਰਹਿਣਗੇ ਹੁਣ। ਉਹ ਤੋਹਫਾ ਮਿਲਣ ਜਾ ਰਿਹਾ ਉਹਨਾਂ ਨੂੰ ਬੇਬੀ। ਉਹ ਤੋਹਫਾ ਮਿਲਣ ਜਾ ਰਿਹਾ। ਉਹ ਤੋਹਫਾ ਮਿਲਣ ਜਾ ਰਿਹਾ। ਕੀ ਕਹਿਣਾ ਚਾਹੋਗੇ ਸੁਣਨ ਵਾਲਿਆਂ ਨੂੰ?
ਸੁਣਨ ਵਾਲਿਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਮਹਾਸਾਮਰਥ ਵਿੱਚ ਹੀ ਸਭ ਕੁਝ ਹੈ, ਇੱਥੇ ਹੀ ਜੀਵਨ ਹੈ ਤੇ ਇੱਥੇ ਹੀ ਸਭ ਕੁਝ ਹੈ।
ਹਾਂ, ਤਾਰੀਫ ਕਰੋ।